ਜੈ ਮਾਤਾ ਦੀ, ਨਮਸਕਾਰ ਸਾਰਿਆਂ ਨੂੰ ਜੀ, ਮੈਂ ਤੁਹਾਡਾ ਆਪਣਾ ਰਾਣਾ। ਸੋ ਬਹੁਤ ਖੁਸ਼ੀ ਦੀ ਖਬਰ ਸਾਂਝੀ ਕਰਨ ਜਾ ਰਿਹਾ ਕਿ 24 ਜੂਨ 2024 ਪਿੰਡ ਸ਼ੇਖੂਪੁਰ ਮਝੀਰੀ, ਡਿਸਟ੍ਰਿਕਟ ਪਠਾਨਕੋਟ ਦੇ ਵਿੱਚ ਬਹੁਤ ਵੱਡਾ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਜੀ, ਜਿਸ ਦੇ ਵਿੱਚ ਬਹੁਤ ਵੱਡਾ ਸਹਿਯੋਗ ਹੈ ਜੀ NRI ਵੀਰਾਂ ਦਾ ਔਰ ਮੇਰਾ ਛੋਟਾ ਵੀਰ ਲਵਲੀ ਠਾਕੁਰ ਜੀ ਦਾ, ਔਰ ਬਹੁਤ ਵੱਡਾ ਉਪਰਾਲਾ ਹੈ ਜੀ। ਸੋ ਸਾਰੇ ਵੀਰਾਂ ਵੱਲੋਂ ਇਹ ਇੱਕ ਸੱਦਾ ਹੈ ਜੀ, ਖੁੱਲ੍ਹਾ ਸੱਦਾ ਹੈ ਸਾਰਿਆਂ ਨੂੰ, ਸਾਰੇ ਪਲੇਅਰਾਂ ਨੂੰ, ਸਾਰਿਆਂ ਨੂੰ ਖੁੱਲ੍ਹਾ ਸੱਦਾ ਜੀ। ਸਾਰੇ ਇਸ ਮੇਲੇ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ ਤੇ ਇਸ ਮੇਲੇ ਦੀ ਰੌਣਕ ਨੂੰ ਵਧਾਓ। ਜੈ ਮਾਤਾ ਦੀ, ਨਮਸਕਾਰ।
ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਬੱਡੀ ਪਲੇਅਰ ਵਿੱਕੀ ਖਾਰਾ ਤੇ 24 ਜੂਨ ਨੂੰ ਜ਼ਿਲ੍ਹਾ ਪਠਾਨਕੋਟ, ਪਿੰਡ ਸ਼ੇਖੂਪੁਰਾ ਮਜੀਰੀ ਵਿਖੇ ਬਹੁਤ ਵਧੀਆ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਜਿੱਥੇ ਲਵਲੀ ਭਾਜੀ ਹੋਣਾਂ ਵੱਲੋਂ ਖੁੱਲ੍ਹੇ ਸੱਦੇ ਨੇ ਤੇ ਸਾਰੇ ਪਲੇਅਰਾਂ ਨੂੰ ਤੇ ਦਰਸ਼ਕ ਵੀਰਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ। ਧੰਨਵਾਦ ਜੀ।
ਜੈ ਮਸਤਾਂ ਦੀ, ਜੈ ਸਾਈਆਂ ਦੀ, ਜੈ ਪੀਰਾਂ ਦੀ। ਮੇਲਾ ਦਾਤਾ ਮਸਤਾਨ ਬਾਹੂ ਸਰਕਾਰ ਜੀ ਦਾ 24/6/24 ਨੂੰ ਸ਼ੇਖੂਪੁਰ ਮਝੀਰੀ ਦੇ ਵਿੱਚ ਜਿਹੜਾ ਮੇਲਾ ਹੋ ਰਿਹਾ ਜੀ, ਸਾਨੂੰ ਬਹੁਤ ਉਡੀਕ ਹੁੰਦੀ ਹੈ ਇਸ ਮੇਲੇ ਦੀ। ਔਰ ਪੂਜਨੀਏ ਗੁਰੂਦੇਵ ਸ਼੍ਰੀ ਪਰਮਹੰਸ ਸਰਕਾਰ ਵਰਤਮਾਨ ਗੱਦੀ ਨਸ਼ੀਨ ਰਾਵੀ ਧਾਮ, ਮੇਰੇ ਵੱਲੋਂ ਗੁਰੂ ਜੀ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਇਸ ਦਰਬਾਰ ਦੇ ਉੱਤੇ ਮੁੱਖ ਮਹਿਮਾਨ ਪਹੁੰਚ ਰਹੇ ਸਾਡੇ ਕੈਬਨਿਟ ਮੰਤਰੀ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ, ਅਸੀਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਔਰ ਕਵਾਲੀਆਂ ਜਿਹੜੀਆਂ ਉਹ ਸਵੇਰੇ 11 ਵਜੇ ਤੋਂ ਲੈ ਕੇ 2 ਵਜੇ ਤੱਕ ਕਵਾਲੀਆਂ ਦਾ ਪ੍ਰੋਗਰਾਮ ਹੋਊਗਾ ਜੀ। 3 ਵਜੇ ਨੂੰ ਭੰਡਾਰਾ ਸਟਾਰਟ ਆ ਜੀ ਔਰ ਕਬੱਡੀ ਕੱਪ ਮੈਚ 6 ਵਜੇ ਤੱਕ ਹੋਊਗਾ। ਸਾਡੇ ਭਰਾ ਜਿਹੜੇ NRI ਬਾਹਰ ਬੈਠੇ ਹੋਏ ਨੇ, ਉਹਨਾਂ ਦੇ ਸਹਿਯੋਗ ਨਾਲ ਇਹ ਮੇਲਾ ਕਰਵਾਇਆ ਜਾ ਰਿਹਾ। ਪਰਮਾਤਮਾ ਉਹਨਾਂ ਦੀ ਕਮਾਈ 'ਚ ਵਾਧਾ ਪਾਵੇ। ਔਰ ਉਹਨਾਂ ਦਾ ਨਾਮ ਲੈਂਦੇ ਹੋਏ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ। ਅੰਸ਼ੂ, ਆਕਾਸ਼, ਅਦਿੱਤਿਆ, ਉਦੇ, ਉਹ ਸੰਨੀ ਸਾਡਾ ਭਰਾ, ਪ੍ਰਿਆਮ, ਵਿਸ਼ਾਲ, ਰਿੰਕੂ, ਜੱਗੀ, ਕੁਲਵਿੰਦਰ, ਪਰਵਿੰਦਰ, ਮੱਖਣ, ਮਨਿਕ, ਸਾਹਿਲ ਔਰ ਲਵਪ੍ਰੀਤ। ਸੋ ਪਰਮਾਤਮਾ ਇਹਨਾਂ ਨੂੰ ਹਮੇਸ਼ਾ ਖੁਸ਼ ਰੱਖੇ, ਇਹਨਾਂ ਦੀ ਕਮਾਈ 'ਚ ਹਮੇਸ਼ਾ ਵਾਧਾ ਪਾਵੇ। ਔਰ ਇਹ ਸਾਡਾ ਜੱਦੀ ਪੁਸ਼ਤੀ ਮੇਲਾ ਜੀ, ਅਸੀਂ ਬਚਪਨ ਤੋਂ ਦੇਖਦੇ ਆ ਰਹੇ ਹਾਂ ਔਰ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਇਸ ਮੇਲੇ ਦੇ ਵਿੱਚ ਜਾ ਕੇ ਰੌਣਕ ਵਧਾਓ। ਔਰ ਸਪੈਸ਼ਲ thanks ਸਾਡੇ ਆਮ ਆਦਮੀ ਪਾਰਟੀ ਦਾ ਬਲਾਕ ਪ੍ਰਧਾਨ ਸਾਡਾ ਲਵਲੀ ਭਰਾ ਸਾਡਾ, ਔਰ ਮੇਰੇ ਵੱਲੋਂ ਭਰਾ ਨੂੰ ਬਹੁਤ ਬਹੁਤ ਮੁਬਾਰਕਾਂ। ਸੋ ਤੁਸੀਂ ਸਾਰੇ ਪਹੁੰਚੋ ਔਰ ਮੇਲੇ ਦਾ ਆਨੰਦ ਮਾਣੋ। Love you.